ਅੱਛਾ, ਗੱਲ ਕੀ ਹੈ, ਪ੍ਰਸ਼ਾਸਨ ਵੱਲੋਂ ADC ਤੇ DCP ਔਰ ਬਾਕੀ ਸਾਰੇ ਆਏ ਸੀ।
ਹਾਂਜੀ,
ਅਸੀਂ ਉਹਨਾਂ ਨੂੰ ਜੋ ਵੀ ਲੀਗਲ ਚੀਜ਼ਾਂ ਉਹ ਵਿਖਾਤੀਆਂ ਕਿ ਕੋਈ ਸਟੇ ਨਹੀਂਗਾ ਇਹਨਾਂ ਤਿੰਨਾਂ ਤੇ, ਜਿਹੜੇ ਤਿੰਨੇ ਸੈਂਟਰ ਨੇ, ਫੋਕਲ ਪੁਆਇੰਟ ਵਾਲਾ, ਤਾਜਪੁਰ ਰੋਡ ਵਾਲਾ ਔਰ ਬਹਾਦਰ ਕੇ ਵਾਲਾ।
ਬਿਲਕੁਲ ਜੀ। ਹਾਂਜੀ, ਠੀਕ ਹੈ ਜੀ।
ਉਹਦੇ ਤੇ ਉਹਨਾਂ ਨੇ ਸਹਿਮਤੀ ਬਣਾ ਰਹੇ ਸੀ ਕਿ ਜਿਹੜੇ 7 ਦਿਨਾਂ ਦੇ ਵਿੱਚ ਜਿਹੜੇ ਹੈਗੇ ਨੇ ਤਾਜਪੁਰ ਰੋਡ ਵਾਲਾ ਔਰ ਦੂਸਰਾ ਫੋਕਲ ਪੁਆਇੰਟ ਵਾਲਾ, ਇਹਦੀ ਉਹ ਲੀਗਲ ਚੀਜ਼ਾਂ ਕੁਝ ਪ੍ਰੋਸੈਸ ਕਰਕੇ 7 ਦਿਨਾਂ ਦੇ ਵਿੱਚ ਜਿਹੜੀ ਚੀਜ਼ ਸਾਡੇ ਵੱਲੋਂ ਕਲੀਅਰ ਹੈ, ਉਹ ਆਂਦੇ ਅਸੀਂ 7 ਦਿਨਾਂ ਬਾਅਦ ਫਿਰ ਬੰਦ ਕਰ ਦਿਆਂਗੇ, ਇੱਕ ਵਾਰੀ ਸਾਨੂੰ ਉਸ ਪ੍ਰੋਸੈਸ ਤੋਂ ਜਾਣ ਦਿਓ।
ਹਾਂਜੀ,
ਮਸਲਾ ਕਿੱਥੇ ਅਟ ਗਿਆ? ਤੀਜੇ ਤੇ। ਹਾਂ, ਪਹਿਲਾਂ ਇੱਕ ਹੋਰ ਗੱਲ ਦੱਸ ਦਿਆਂ ਮਸਲੇ ਤੋਂ ਪਹਿਲਾਂ। ਇੱਕ ਪਹਿਲੀ ਗੱਲ ਸੀ ਕਿ ਜਿੰਨੇ ਸਾਡੇ ਬੰਦੇ ਫੜੇ ਗਏ ਨੇ, ਜਿੰਨੇ ਡਿਟੇਨ ਕੀਤੇ ਨੇ, ਇਨਕਲੂਡਿੰਗ ਲੱਖਾ, ਇਨਕਲੂਡਿੰਗ ਸਰਦਾਰ ਤਰਸੇਮ ਸਿੰਘ ਜੀ ਆ ਗਏ ਨੇ, ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਫਾਦਰ, ਉਹਨਾਂ ਨੂੰ ਛੱਡ ਦਿੱਤਾ ਗਿਆ।
ਡਿਟੇਨ ਕੀਤੀ। ਹਾਂਜੀ, ਉਹਨਾਂ ਦਾ।
ਸਾਰਿਆਂ ਨੂੰ ਛੱਡਿਆ ਜਾਵੇ ਔਰ ਉਹ ਜਦੋਂ ਇੱਥੇ ਆ ਜਾਣਗੇ ਉਸ ਤੋਂ ਬਾਅਦ ਅਸੀਂ ਮੋਰਚਾ ਖਤਮ ਕਰਾਂਗੇ। ਬਟ ਗੱਲ ਅੜੀ ਕਿੱਥੇ ਹੈ? ਗੱਲ ਅੜੀ ਹੈ ਕਿ ਜਿਹੜਾ ਤੀਜਾ ਹੈ ਬਹਾਦਰ ਕੇ ਵਾਲਾ ਸੈਂਟਰ, ਅਸੀਂ ਕਿਹਾ ਉਹ ਹੁਣੇ ਬੰਦ ਹੋਊਗਾ, ਤੁਸੀਂ 7 ਦਿਨਾਂ 'ਚ ਇਹਦੀ ਲੀਗੈਲਿਟੀ ਵੈਰੀਫਾਈ ਕਰ ਲਓ, ਜੇ ਸਹੀ ਹੋਇਆ ਤਾਂ ਫਿਰ ਚਲਾ ਦਿਓ ਜੇ, ਕਿਉਂਕਿ ਸਾਡੇ ਹਿਸਾਬ ਨਾਲ ਕੋਈ ਸਟੇ ਨਹੀਂ, ਉਹ ਬੰਦ ਹੋਣੇ ਚਾਹੀਦੇ ਨੇ। ਸਾਡੇ ਹਿਸਾਬ ਨਾਲ ਤਾਂ ਤਿੰਨੇ ਆ, ਪਰ ਅਸੀਂ ਕਿਹਾ ਚਲੋ ਦੋ ਦਾ ਤੁਸੀਂ ਟਾਈਮ ਲੈ ਲਓ, ਇੱਕ ਹੁਣ ਬੰਦ ਕਰ ਦਿਓ। ਹੁਣ ਉਹ ਤੀਜੀ ਵਾਲੀ ਗੱਲ ਪੁੱਛ ਰਹੇ ਆ। That's the thing.
ਅੱਛਾ, ਹੁਣ ਯਾਨੀ ਕਿ
But ਅਸੀਂ ਇੱਥੇ ਕਿਉਂ ਆਏ ਆ? ਕਿਉਂਕਿ ਆ ਇੱਥੇ ਸ਼ਾਹ ਰਗ ਹੈ, ਫਿਰ ਮੋਰਚਾ ਉੱਥੇ ਗੱਡਾਂਗੇ ਜਿੱਥੇ ਪ੍ਰਸ਼ਾਸਨ ਵਾਲਿਆਂ ਨੂੰ ਸਮਝ ਆਵੇ, ਪਤਾ ਲੱਗੇ।
ਜੇਕਰ ਕਿ ਸਹਿਮਤੀ ਨਹੀਂ ਬਣਦੀ ਤਾਂ ਪੱਕਾ ਮੋਰਚਾ ਜਿਹੜਾ ਲਗਾਇਆ ਜਾਊਗਾ।
ਲੱਗਿਆ। ਮੈਂ ਆਲਰੇਡੀ ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰ ਚੁੱਕਿਆ ਕਿ ਆਪਦੀਆਂ ਟਰਾਲੀਆਂ ਲੈ ਕੇ ਪਹੁੰਚੋ। ਨਾਲ ਨਾਲ ਮੈਂ ਜਿੰਨੇ ਇੱਥੇ ਸੱਜਣ ਆਏ ਸੀ ਉਹਨੇ ਉਹ ਦਰੀਆਂ ਲੈ ਕੇ ਆ ਰਹੇ ਨੇ, ਉਹਦੀ ਸੇਵਾ ਕਰ ਰਹੇ ਨੇ, ਲਾਈਟਾਂ ਲੱਗ ਜਾਣਗੀਆਂ ਔਰ ਲੰਗਰ ਦਾ ਇੱਥੇ ਗੁਰਦੁਆਰਾ ਸਾਹਿਬ ਦੇ ਲਾਗੇ ਉਹ ਸਾਰੀਆਂ ਚੀਜ਼ਾਂ ਸ਼ੁਰੂ ਹੋ ਜਾਣਗੀਆਂ ਕਰਦੇ ਨੇ। ਸੋ ਸਾਸੀ ਤਾਂ ਜ਼ਬਰ ਦੇ ਉਲਟ ਸਬਰ ਵਾਲੀ ਗੱਲ ਹੈ। ਅਗਲਾ ਫੈਸਲਾ ਇਹਨਾਂ ਨੇ ਲੈਣਾ ਹੈ। ਅਸੀਂ ਬਹਿ ਗਏ ਹਾਂ ਇੱਥੇ ਔਰ ਇਹ ਪੱਕਾ ਚੱਲੂਗਾ ਜਿੰਨਾ ਚਿਰ ਗੱਲ ਨਹੀਂ ਮੰਨਣਗੇ।
ਮਤਲਬ ਪੱਕਾ ਮੋਰਚਾ ਹੁਣ ਸ਼ੁਰੂਆਤ ਹੋ ਗਈ ਪੱਕੇ ਮੋਰਚੇ ਦੀ ਆਪਾਂ।
ਜੇ ਗੱਲ ਮੰਨ ਜਾਣਗੇ, ਇਹਨਾਂ ਨੂੰ ਟਾਈਮ ਦਿੱਤਾ ਹੋਇਆ ਅਸੀਂ, ਉਹ ਆਵਾਜ਼ ਦੀ ਡਿਸਕਸ ਕਰ ਰਹੇ ਨੇ, ਉਹ ਦੱਸ ਦੇਣਗੇ। ਅਸੀਂ ਬਹਿ ਗਏ ਹਾਂ।
ਟ੍ਰੀਟਮੈਂਟ ਪਲਾਂਟ ਬੰਦ ਕੀਤੇ ਜਾ ਰਹੇ ਆ, ਟ੍ਰੀਟਮੈਂਟ ਪਲਾਂਟ ਬੰਦ ਕੀਤੇ।
ਦੇਖੋ, ਜੋ ਕੰਮ ਹੋਣਾ ਰੂਲਾਂ ਦੇ ਅਨੁਸਾਰ ਹੋਣਾ ਹੈ, ਰੂਲਾਂ ਦੇ ਅਨੁਸਾਰ ਹੀ ਕੰਮ ਹੋਣਾ। ਜੋ ਉਹਦੇ ਆਰਡਰ ਹੈਗੇ ਨੇ, ਇੱਕ ਤਾਂ ਜਿਹੜੀ ਸੀਗੀ 2 CTP ਦੀ, ਉਹਦੀ ਤਾਂ ਲੀਗਲ ਸਲਾਹ ਲੈਣੀ ਹੈਗੀ ਆ ਉਹਨਾਂ ਤੇ, ਕਿਉਂਕਿ NGT ਦਾ ਸਟੇ ਆਰਡਰ ਹੈਗਾ ਤੇ ਉਹਦੇ ਤੇ ਕਨਫਿਊਜ਼ਨ ਸੀਗਾ। ਇੱਕ ਜਿਹੜਾ 15 MLD ਦਾ, ਉਹ ਚੇਅਰਮੈਨ ਸਾਹਿਬ ਕੋਲੇ ਉਹਨਾਂ ਦੀ ਐਪਲੀਕੇਸ਼ਨ ਪੈਂਡਿੰਗ ਆ। ਉਹ ਚੇਅਰਮੈਨ ਸਾਹਿਬ ਨੇ ਕਿਹਾ, ਉਹ ਕਹਿੰਦੇ ਮੈਂ ਡਿਸਾਈਡ ਕਰ ਦਿੰਦਾ। ਮੈਂ ਇਸ ਕਰਕੇ 2 ਦਿਨਾਂ ਦੇ ਵਿੱਚ ਹੀ ਕਿਹਾ ਉਹਦੀ ਕੰਪਲਾਈਂਸ ਹੋ ਜਾਏ।
ਸਰ, ਇਹ ਜਿੰਨਾ ਲੰਮਾ ਸਮੇਂ ਤੋਂ ਇਹ ਚੱਲ ਰਿਹਾ ਹੈ ਪੂਰਾ ਜਿਹੜਾ ਬੁੱਢੇ ਦਰਿਆ ਵਾਲੀ ਪ੍ਰੋਬਲਮ ਚੱਲ ਰਹੀ ਹੈ, ਸੋ ਉਦੋਂ ਪਹਿਲਾਂ ਪ੍ਰਸ਼ਾਸਨ ਨੇ ਇਹ ਚੀਜ਼ ਵੈਰੀਫਾਈ ਨਹੀਂ ਕੀਤੀ ਵੀ ਉਹ ਸਹੀ ਹੈ ਜਾਂ ਗਲਤ ਹੈ?
ਦੇਖੋ ਪਲੀਜ਼, ਇਹ ਕਾਊਂਟਰ ਕੁਐਸਚਨ ਦਿਸ ਆਪਾਂ ਫਿਰ ਕਰਾਂਗੇ, ਇਹਦੇ ਉੱਤੇ ਫਿਰ ਕਰਾਂਗੇ।
ਹੁਣ ਟਾਈਮ ਕਿਉਂ ਮੰਨਣਾ ਲੈ ਰਹੇ?
ਇਹ ਤੇ ਤੁਸੀਂ ਪੋਲਿਊਸ਼ਨ ਕੰਟਰੋਲ ਬੋਰਡ ਨਾਲ ਗੱਲ ਕਰ ਲਓ ਪਲੀਜ਼।